ਗੁਰੂ ਨਾਨਕ ਸਾਹਿਬ ਉਸ ਵੈਦ ਨੂੰ ਇਹ ਸਵਾਲ ਕਰਦੇ ਆ, ਮੈਨੂੰ ਦੱਸ ਦੁੱਖ ਕਿੰਨੇ ਤਰ੍ਹਾਂ ਦੇ ਹੁੰਦੇ ਆ? ਤੇ ਵੈਦ ਜਿਹੜਾ ਆਪਣੀ ਵਿੱਦਿਆ ਮੁਤਾਬਕ, ਮੈਂ ਰਾਤ ਕਿਹਾ, ਉਹ ਪਿੱਤ, ਕਫ, ਇਹ ਇਹ ਇਹਦੇ ਬਾਰੇ ਬਾਏ ਇਹਦੀ ਗੱਲ ਕਰ ਰਿਹਾ। ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਇਹ ਤਾਂ ਸਰੀਰ ਨੂੰ ਲੱਗੇ ਕੋਈ ਦੁੱਖ ਨੇ, ਪਰ ਮੈਨੂੰ ਦੱਸ ਜਿਹੜੇ ਧੁਰ ਅੰਦਰ ਮਾਨਸਿਕ ਰੋਗ ਨੇ, ਇਹ ਕਿੰਨੇ ਤਰ੍ਹਾਂ ਦੇ ਹੁੰਦੇ ਆ? ਉਹ ਇੱਕ ਸ਼ਬਦ ਕਹਿੰਦਾ ਹੈ ਕਿ ਮਹਾਰਾਜ, ਮੈਂ ਤਾਂ ਸਿਰਫ ਤਨ ਦੇ ਰੋਗ ਜਾਣਨਾ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕੋਈ ਸ਼ੱਕ ਨਹੀਂ, ਸਾਰਾ ਸੰਸਾਰ ਦੁਖੀ ਹੈ, ਸਾਰਾ ਸੰਸਾਰ ਸੱਚੀ ਮੁੱਚੀ ਦੁੱਖ 'ਚ ਵਿਲਕ ਰਿਹਾ, ਪਰ ਮੈਂ ਤੈਨੂੰ ਪੁੱਛਣਾ ਚਾਹੁੰਦਾ ਇਹ ਦੁੱਖ ਕਿੰਨੇ ਤਰ੍ਹਾਂ ਦੇ ਨੇ? ਜੇ ਦੁੱਖਾਂ ਨੂੰ ਸਮਝੇਗਾ ਤਾਂ ਇਲਾਜ ਸ਼ੁਰੂ ਕਰੇਗਾ, ਜੇ ਤੈਨੂੰ ਦੁੱਖ ਦੇ ਬਾਰੇ ਜਾਣਕਾਰੀ ਤੂੰ ਇਲਾਜ ਕਿੱਥੋਂ ਸ਼ੁਰੂ ਕਰੇਗਾ? ਉਂਝ ਗੁਰੂ ਅੰਗਦ ਸਾਹਿਬ ਦਾ ਇੱਕ ਸ਼ਲੋਕ ਹੈ, ਵੈਦਾ ਵੈਦ ਸਵੈਦ ਤੂੰ ਪਹਿਲਾ ਰੋਗ ਪਛਾਣ। ਕਹਿੰਦੇ ਨੇ ਉਹ ਕਾਹਦਾ ਡਾਕਟਰ ਜਿਹੜਾ ਬਿਨਾਂ ਰੋਗ ਨੂੰ ਪਹਿਚਾਨਣ ਤੋਂ ਦਵਾਈ ਦੇਣੀ ਸ਼ੁਰੂ ਕਰਦਾ। ਜਦੋਂ ਵੀ ਡਾਕਟਰ ਟ੍ਰੀਟਮੈਂਟ, ਇਲਾਜ ਜਾਂ ਦਵਾਈ ਦੇਗਾ, ਉਹ ਪਹਿਲਾਂ ਬਿਮਾਰੀ ਦੇ ਲੱਛਣ ਸਮਝੇਗਾ ਕਿ ਇਸ ਨੂੰ ਬਿਮਾਰੀ ਕੀ ਹੈ। ਬਿਮਾਰੀ ਤੋਂ ਬਾਅਦ ਫਿਰ ਉਹਦਾ ਇਲਾਜ ਸ਼ੁਰੂ ਕਰਦਾ। ਚਲੋ ਅੱਜ ਮਸ਼ੀਨੀ ਯੁੱਗ ਆ ਗਿਆ, ਹਰ ਬੰਦਾ ਡਾਕਟਰ ਜਿਹੜਾ ਉਹ ਟੈਸਟ ਲਿਖ ਕੇ ਦੇ ਦਿੰਦਾ, ਕਿਉਂਕਿ ਖਿਮਾ ਕਰਿਓ, ਆਪ ਸੂਝਵਾਨ ਬੈਠੇ ਹੋਣਗੇ, ਤਕਰੀਬਨ ਇੰਡੀਆ ਵਿੱਚ ਨੜਿੰਨਵੇਂ ਪਰਸੈਂਟ ਭਾਵੇਂ ਟੈਸਟ ਨੇ ਭਾਵੇਂ ਸਰਜਰੀਆਂ ਨੇ, ਖਿਮਾ ਕਰਿਓ, ਜ਼ਿਆਦਾਤਰ ਧੰਦਾ ਹੀ ਬਣੀਆਂ ਹੋਈਆਂ। ਸੱਚ ਇਹ ਇੱਕ ਦੂਜੇ ਨਾਲ ਸੰਬੰਧ ਹੁੰਦਾ ਵੀ ਮੈਂ ਇਹ ਟੈਸਟ ਕਰਾਂਗਾ ਉੱਥੋਂ ਕਮਿਸ਼ਨ ਮਿਲਣੀ, ਸਾਨੂੰ ਨਹੀਂ ਪਤਾ। ਪਰ ਮੈਂ ਫਿਰ ਵੀ ਬੇਨਤੀ ਕਰਾਂ ਕਿ ਜਿੰਨੀ ਦੇਰ ਤੱਕ ਬੰਦਾ ਬੰਦੇ ਦੇ ਰੋਗ ਬਾਰੇ ਨਹੀਂ ਜਾਣਦਾ, ਉਹ ਇਲਾਜ ਨੂੰ ਸ਼ੁਰੂ ਕਰਦਾ। ਸੱਚ ਇਹ ਡਾਕਟਰ ਕਹਿੰਦਾ ਤੂੰ ਆਹ ਦਵਾਈ ਲੈ ਜਾ, ਆ ਇੱਕ ਦੋ ਗੋਲੀ ਖਾ ਲੈ, ਟੈਸਟ ਕਰਾ, ਫਿਰ ਸ਼ੁਰੂ ਕਰਾਂਗੇ। ਬਾਬਾ ਜੀ ਕਹਿੰਦੇ ਆ ਕਿ ਤੈਨੂੰ ਲੋਕ ਵੈਦ ਕਹਿੰਦੇ ਆ, ਮੈਂ ਤੇਰੇ ਤੇ ਪਹਿਲਾ ਸਵਾਲ ਕਰਨਾ, ਮੈਨੂੰ ਦੱਸ ਬਿਮਾਰੀ ਹੈ ਕੀ ਲੋਕਾਂ ਨੂੰ, ਤੈਨੂੰ ਪਤਾ ਉਸ ਬਿਮਾਰੀ ਦਾ? ਸੱਚ ਇਹ ਵੈਦ ਬੜਾ ਭਾਗਾਂ ਵਾਲਾ ਸੀ। ਉਹ ਹੱਥ ਜੋੜ ਕੇ ਕਹਿੰਦਾ ਨਹੀਂ ਸਤਿਗੁਰੂ, ਮੈਨੂੰ ਸਮਝ ਕੋਈ ਨਹੀਂ, ਮੈਂ ਸਿਰਫ ਬਾਡੀ ਸਰੀਰ ਦੇ ਰੋਗ ਜਾਣਨਾ। ਫਿਰ ਗੁਰੂ ਨਾਨਕ ਸਾਹਿਬ ਨੇ ਉੱਥੇ ਦੁੱਖਾਂ ਦੀ ਗਿਣਤੀ ਸ਼ੁਰੂ ਕੀਤੀ। ਉਂਝ ਯਾਦ ਰੱਖਿਓ, ਬਾਣੀ ਨੇ ਤਿੰਨ ਤਰ੍ਹਾਂ ਦੇ ਦੁੱਖਾਂ ਦਾ ਜ਼ਿਕਰ ਬੜੀ ਵਾਰੀ ਕੀਤਾ ਹੈ, ਪਰ ਗੁਰੂ ਨਾਨਕ ਸਾਹਿਬ ਨੇ ਤਿੰਨ ਦੀ ਥਾਂ ਤੇ ਚਾਰ ਦੁੱਖਾਂ ਦੀ ਗਿਣਤੀ ਕੀਤੀ। ਤੁਸੀਂ ਇੱਕ ਪਾਠ ਕਰਦੇ ਹੋ ਤੀਨੇ ਤਾਪ, ਉਹ ਤਿੰਨ ਤਾਪ ਕਿਹਾ ਹੈ? ਇੱਥੇ ਚਾਰ ਦੱਸੇ ਬਾਬਾ ਜੀ ਨੇ। ਤੀਨੇ ਤਾਪ ਨਿਵਾਰਨ ਕਾਰਾ ਦੁੱਖ ਹੰਤਾ ਸੁਖ ਰਾਸ। ਉਂਝ ਗੁਰਬਾਣੀ ਵਿੱਚ ਇੱਕ ਸ਼ਬਦ ਆਦ, ਬਿਆਦ ਤੇ ਉਪਾਦ ਵੀ ਵਰਤਿਆ ਜਾਂਦਾ। ਇਹ ਤਿੰਨ ਤਾਪ ਨੇ, ਆਦ, ਬਿਆਦ ਔਰ ਉਪਾਦ। ਆਦ ਦਾ ਜਿਹੜਾ ਇਹ ਸ਼ਬਦ ਹੈ, ਇਹਦਾ ਮਤਲਬ ਹੁੰਦਾ ਜਿਵੇਂ ਬੰਦੇ ਨੂੰ ਚਿੰਤਾ, ਘਬਰਾਹਟ, ਟੈਨਸ਼ਨ ਜਿਹਨੂੰ ਕਹਿੰਦੇ ਆ, ਇਹਨੂੰ ਕਿਹਾ ਜਾਂਦਾ ਆਦ।
ਦੂਸਰਾ ਹੈ ਬਿਆਧ, ਤੇ ਬਿਆਧ ਦੇ ਵਿੱਚ ਸਰੀਰ ਨੂੰ ਜਿਵੇਂ ਕੋਈ ਬਿਮਾਰੀ ਲੱਗ ਜਾਏ, ਤਾਪ ਚੜ੍ਹ ਜਾਏ। ਉਸ ਤੋਂ ਬਾਅਦ ਤੀਸਰਾ ਹੈ ਉਪਾਦ, ਇਹ ਹੈ ਜਿਵੇਂ ਜੰਗ ਅੱਗ ਲੱਗ ਜਾਣੀ, ਹੜ੍ਹ ਆ ਜਾਣੇ, ਅਸਮਾਨੀ ਬਿਜਲੀ ਡਿੱਗ ਪੈਣ। ਹੁਣ ਇਹ ਸ਼ਬਦ ਕਿਹਾ ਜਾਂਦਾ ਹੈ ਵੀ ਇਹ ਜਿਹੜੇ ਤਿੰਨ ਤਾਪ ਨੇ, ਗੁਰੂ ਨਾਨਕ ਸਾਹਿਬ ਨੇ ਤਿੰਨਾਂ ਤਾਪਾਂ ਦਾ ਉਹਨਾਂ ਦਾ ਜ਼ਿਕਰ ਨਹੀਂ ਕੀਤਾ ਜਿਹੜੇ ਪੁਰਾਤਨ ਹਿੰਦੂਇਜ਼ਮ 'ਚ ਚੱਲੇ ਆ ਰਹੇ ਸਨ। ਗੁਰੂ ਨਾਨਕ ਸਾਹਿਬ ਨੇ ਦੁੱਖਾਂ ਨੂੰ ਨਵਾਂ ਨਾਮ ਦਿੱਤਾ। ਉਹਨਾਂ ਤਿੰਨਾਂ ਦੀ ਥਾਂ ਤੇ ਗੁਰੂ ਨਾਨਕ ਸਾਹਿਬ ਨੇ ਚਾਰ ਦੁੱਖ ਦੱਸੇ। ਮੈਂ ਆਪ ਨੂੰ ਰਾਤ ਬੇਨਤੀ ਕੀਤੀ ਸੀ, ਜਿਹਨਾਂ ਕਥਾ ਸੁਣੀ ਹੈ, ਸਭ ਤੋਂ ਪਹਿਲਾ ਦੁੱਖ ਕੀ ਹੈ ਮਾਨਵਤਾ ਨੂੰ? ਸਭ ਤੋਂ ਪਹਿਲਾ ਦੁੱਖ ਹੈ ਦੁੱਖ ਵਿਛੋੜਾ। ਸਭ ਤੋਂ ਪਹਿਲਾ ਦੁੱਖ ਵਿਛੋੜੇ ਦਾ ਹੈ। ਦੂਸਰਾ ਦੁੱਖ ਹੈ ਇੱਕ ਦੁੱਖ ਭੂਖ, ਦੂਸਰੀ ਬੰਦੇ ਦੇ ਮਨ ਵਿੱਚ ਉੱਠੀ ਹੋਈ ਤ੍ਰਿਸ਼ਨਾ, ਭੁੱਖ। ਤੇ ਮੈਂ ਇਹ ਭੁੱਖ ਦੇ ਅਰਥ ਕੇਵਲ ਪਦਾਰਥ ਨਹੀਂ ਕਰਾਂਗਾ, ਅੱਗੇ ਅਸੀਂ ਦੇਖਾਂਗੇ ਭੁੱਖ ਕਈ ਤਰ੍ਹਾਂ ਦੀ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਤੀਸਰਾ ਦੁੱਖ ਹੈ ਇੱਕ ਦੁੱਖ ਸਖਤ ਵਾਰ ਜਮਦੂਤ, ਸਖਤ ਵਾਰ ਦਰ ਤੇ ਸ਼ਕਤੀਸ਼ਾਲੀ ਮੌਤ ਜਿਹੜੀ ਸਾਡੇ ਸਿਰ ਦੇ ਕੇਸਾਂ ਨੂੰ ਪਕੜ ਕੇ ਬੈਠੀ, ਇਹ ਵੀ ਬੜਾ ਵੱਡਾ ਦੁੱਖ ਹੈ। ਤਿੰਨ ਹੋ ਗਏ, ਪਹਿਲਾ ਦੁੱਖ ਵਿਛੋੜਾ, ਦੂਸਰਾ ਦੁੱਖ ਮੌਤ, ਤੀਸਰਾ ਦੁੱਖ ਵਾਹਿਗੁਰੂ ਜੀ ਅੱਜ ਪਹਿਲਾ ਦੁੱਖ ਵਿਛੋੜਾ, ਦੂਜਾ ਭੁੱਖ, ਤੀਸਰਾ ਮੌਤ, ਤੇ ਚੌਥਾ ਮਹਾਰਾਜ ਕਹਿੰਦੇ ਇੱਕ ਦੁੱਖ ਰੋਗ ਲੱਗੈ ਤਨ ਧਾਏ, ਜਿਹੜਾ ਸਰੀਰ ਨੂੰ ਰੋਗ ਲੱਗ ਜਾਏ। ਇਹ ਗੁਰੂ ਜੀ ਨੇ ਚਾਰ ਦੁੱਖ ਦੱਸੇ ਆ। ਹੁਣ ਥੋੜ੍ਹੀ ਜਿਹੀ ਅਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚੋਂ ਇਹ ਚਾਰ ਦੁੱਖਾਂ ਦੀ ਥੋੜ੍ਹੀ ਜਿਹੀ ਵਿਆਖਿਆ ਆਪਾਂ ਕਰ ਲਈ। ਸਭ ਤੋਂ ਪਹਿਲਾ ਸ਼ਬਦ ਮੈਂ ਵਰਤਿਆ ਹੈ ਗੁਰੂ ਨਾਨਕ ਸਾਹਿਬ ਜੀ ਦਾ ਕਿ ਦੁੱਖ ਵਿਛੋੜਾ। ਗੁਰਮੁਖੋ ਯਾਦ ਰੱਖਿਓ, ਵਿਛੋੜਾ ਕਿਤੇ ਵੀ ਪੈਂਦਾ ਹੈ, ਵਿਜੋਗ ਹਮੇਸ਼ਾ ਦੁੱਖ ਨੂੰ ਜਨਮ ਦਿੰਦਾ ਹੈ। ਜਿੱਥੇ ਵਿਛੋੜਾ ਹੈ ਉੱਥੇ ਖੁਆਰੀ ਹੈ, ਜਿੱਥੇ ਵਿਛੋੜਾ ਹੈ ਉੱਥੇ ਦੁੱਖ ਹੈ। ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਸ਼ਬਦ ਵਰਤਿਆ ਕਿ ਬੰਦੇ ਨੂੰ ਸਮਝ ਹੀ ਨਹੀਂ ਪੈ ਰਹੀ ਕਿ ਮੈਂ ਪਰਮਾਤਮਾ ਤੋਂ ਵਿਛੜਿਆ ਹੋਇਆ। ਮੈਂ ਇਹ ਇੱਥੋਂ ਸ਼ੁਰੂ ਕਰਾਂਗਾ ਕਿ ਇਹ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਮੈਂ ਪਰਮਾਤਮਾ ਤੋਂ ਵਿਛੜਿਆ। ਦੂਜੀ ਗੱਲ, ਜਿਸ ਚੀਜ਼ ਨੇ ਰੱਬ ਨਾਲ ਸਾਂਝ ਪਾਣੀ ਹੈ, ਬੰਦੇ ਨੂੰ ਉਹਦਾ ਵੀ ਮਹਿਸੂਸ ਨਹੀਂ ਹੋ ਰਿਹਾ ਕਿ ਮੇਰੇ ਅੰਦਰ ਪ੍ਰੇਮ ਦਾ ਵਿਛੋੜਾ ਵੀ ਪਿਆ ਹੋਇਆ। ਇਸ ਲਈ ਥੋੜ੍ਹੀ ਜਿਹੀ ਵਿਆਖਿਆ ਅਸੀਂ ਗੁਰੂ ਸਾਹਿਬ ਦੀ ਬਾਣੀ ਚੋਂ ਕਰਾਂਗੇ ਤੇ ਸਮਝ ਪੈ ਜਾਏਗੀ ਸੌਖੀ ਵਿਛੋੜਾ ਕੀ ਹੈ। ਗੁਰਮੁਖੋ ਸਿੱਧੀ ਗੱਲ, ਬਾਬਾ ਜੀ ਦੇ ਚਾਰ ਬਚਨ ਆਪਾਂ ਸਾਰਿਆਂ ਚੇਤੇ ਰੱਖਣੇ ਨੇ। ਮੈਂ ਜੇ ਅੰਦਰੋਂ ਕਲਪ ਰਿਹਾ, ਮੈਂ ਦੁਖੀ ਹਾਂ, ਤੇ ਧੁਰ ਅੰਦਰ ਮੇਰੇ ਕਿਤੇ ਨਾ ਕਿਤੇ ਪ੍ਰੋਬਲਮ ਜ਼ਰੂਰ ਹੈ, ਮੇਰਾ ਵਿਛੋੜਾ ਪਿਆ ਹੋਇਆ ਹੈ। ਗੁਰੂ ਸਾਹਿਬ ਨੇ ਮੈਂ ਚਾਰ ਕੁ ਉਦਾਹਰਨਾਂ ਦੇਣੀਆਂ ਨੇ ਸਮਝਣ ਲਈ। ਜਿੱਥੇ ਵਿਛੋੜਾ ਪੈ ਜਾਏ, ਪਾਣੀ ਦਾ ਤਲਾਬ ਭਰਿਆ ਬਹੁਤ ਸੋਹਣਾ, ਨਿਰਮਲ ਲਬਾ ਲਬ, ਤੇ ਉਸ ਵਿੱਚ ਕਮਲ ਦੇ ਫੁੱਲ ਉਗੇ ਆ। ਇਹ ਵੀ ਗੁਰੂ ਨਾਨਕ ਸਾਹਿਬ ਦੇ ਬਚਨ ਨੇ। ਤੇ ਜਦੋਂ ਉਹ ਹਵਾ ਚੱਲਦੀ ਏ ਤੇ ਸੱਚਮੁੱਚ ਉਹ ਨਿਰਮਲ ਨੀਰ ਕਮਲ ਦੇ ਫੁੱਲਾਂ ਦੀ ਨਾਲ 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 ਆਪਾਂ ਸਮਝਦੇ ਹਾਂ ਉਹਦੇ ਨਾਲ ਟਕਰਾਉਂਦਾ ਹੈ, ਤੇ ਕਮਲ ਦੇ ਫੁੱਲ ਖਿੜਦੇ ਨੇ, ਖੇਡਦੇ ਨੇ, ਤੇ ਸੁਗੰਧੀ ਬੜੀ ਪਿਆਰੀ ਹੈ। ਭੋਵਰੇ ਕਾਲੇ ਰੰਗ ਦੇ ਗੁੰਜਾਰ ਪਾ ਰਹੇ ਆ। ਮਹਾਰਾਜ ਕਹਿੰਦੇ ਹਰ ਬੰਦੇ ਦਾ ਚਿੱਤ ਕਰਦਾ ਮੈਂ ਇੱਥੇ ਬੈਠਾ। ਇਹ ਗੱਲ ਯਾਦ ਰੱਖਿਓ, ਦੋਨਾਂ ਚੀਜ਼ਾਂ ਦੀ ਆਪਣੀ ਤਸੀਰ ਹੈ। ਦੁਰਗੰਧੀ ਦੀ ਆਪਣੀ ਤਸੀਰ ਹੈ, ਸੁਗੰਧੀ ਦੀ ਆਪਣੀ ਤਾਸੀਰ ਹੈ। ਜਿੱਥੇ ਸੁਗੰਧੀ ਹੋਵੇਗੀ ਉਹ ਖਿੰਡਿਆ ਹੋਇਆਂ ਨੂੰ ਆਪਣੇ ਵੱਲ ਇਕੱਠਿਆਂ ਕਰੇਗੀ, ਜਿੱਥੇ ਦੁਰਗੰਧੀ ਹੋਵੇਗੀ ਇਕੱਠਿਆਂ ਹੋਇਆਂ ਨੂੰ ਵੀ ਖਿੰਡਾ ਕੇ ਰੱਖ ਦੇਗੀ। ਦੋਨਾਂ ਦੀ ਤਸੀਰ ਆਪਣੀ ਹੈ। ਹੁਣ ਜਿੰਨੀ ਦੇਰ ਤੱਕ ਤਲਾਬ ਵਿੱਚ ਸੁਗੰਧੀ ਹੈ, ਹਰ ਲੰਘਦਾ ਹੋਇਆ ਬੰਦਾ ਤਲਾਬ ਦੇ ਕਿਨਾਰੇ ਖਲੋਂਦਾ ਹੈ, ਚਾਹੇ ਬੱਚਿਆਂ ਦੇ ਨਾਲ, ਚਾਹੇ ਆਪਣੇ ਪਰਿਵਾਰ ਨਾਲ, ਸੱਜਣਾ ਮਿੱਤਰਾਂ ਨਾਲ। ਉਹਦਾ ਦਿਲ ਕਰਦਾ ਵੀ ਚਲੋ ਇੰਨਾ ਸੋਹਣਾ ਮੌਸਮ, ਇੰਨਾ ਸੋਹਣਾ ਪਾਣੀ, ਇੰਨੇ ਸੋਹਣੇ ਖਿੜੇ ਫੁੱਲ, ਭੰਵਰੇ ਜਿਹੜੇ ਨੇ ਉਹ ਸੰਗੀਤ ਪ੍ਰਭਾਵਿਤ ਕਰਦੀ ਉਹਨਾਂ ਦੀ ਆਵਾਜ਼। ਪਰ ਮਹਾਰਾਜ ਕਹਿੰਦੇ ਨੇ ਉਹੀ ਸਰੋਵਰ ਜਿਹਦੇ ਵਿੱਚ ਫੁੱਲ, ਜਿਹਦੇ ਵਿੱਚ ਸੁਗੰਧੀ, ਜਿਹਦੇ ਵਿੱਚ ਖੇੜਾ, ਕੁਝ ਦਿਨਾਂ ਬਾਅਦ ਉਹਦਾ ਸਾਰਾ ਪਾਣੀ ਕਾਲਾ ਸ਼ਾਹ ਹੋ ਗਿਆ, ਪਾਣੀ ਦਾ ਰੰਗ ਬਦਲ ਗਿਆ। ਜਿਹੜੇ ਫੁੱਲ ਖਿੜੇ ਹੋਏ ਸਨ ਉਹ ਸੜ ਚੁੱਕੇ ਨੇ, ਮੁਰਝਾ ਚੁੱਕੇ ਨੇ, ਭੰਵਰਿਆਂ ਦੀ ਥਾਂ ਤੇ ਕਾਲੀਆਂ ਮੱਖੀਆਂ ਮੱਛਰ ਮੰਡਰਾ ਰਹੇ ਨੇ। ਹੁਣ ਦਿਲ ਨਹੀਂ ਕਰਦਾ, ਚਿੱਤ ਨਹੀਂ ਕਰਦਾ ਉਸ ਸਰੋਵਰ ਦੇ ਕੰਢੇ ਇੱਕ ਖਿੰਨ ਵੀ ਖਲੋਣ। ਯਾਦ ਰੱਖਿਓ, ਮੈਂ ਇਸ ਤੁਕ ਤੇ ਬੋਲ ਰਿਹਾ ਦੁੱਖ ਵਿਛੋੜਾ। ਹੁਣ ਸਰੋਵਰ ਵੋਈ ਹੈ। ਗੁਰੂ ਨਾਨਕ ਸਾਹਿਬ ਇੱਕ ਸਵਾਲ ਕਰਦੇ ਆ, ਇਹ ਬਾਣੀ 'ਚ ਬਚਨ ਹੈ। ਕਹਿੰਦੇ ਐ ਸਰੋਵਰ, ਤੇਰਾ ਨਿਰਮਲ ਨੀਰ, ਤੇਰੇ ਵਿੱਚ ਕੰਵਲ ਦੇ ਫੁੱਲ ਸੁਨਹਿਰੀ ਰੰਗ ਦੇ ਇਸ ਤਰ੍ਹਾਂ ਕਿ ਜਿਵੇਂ ਸੋਨਾ ਤੇਰੇ ਪਾਣੀ ਉੱਪਰ ਤਰ ਰਿਹਾ ਹੋਵੇ। ਹਰ ਇੱਕ ਦਾ ਚਿੱਤ ਕਰਦਾ ਸੀ ਤੇਰੇ ਕੋਲ ਰੁਕਣ ਨੂੰ, ਪਰ ਤੇਰਾ ਰੰਗ ਕਾਲਾ ਕਿਉਂ ਪੈ ਗਿਆ ਪਾਣੀ ਦਾ? ਤੇਰੇ ਵਿੱਚ ਬਦਬੂ ਕਿਉਂ ਆਉਂਦੀ ਵੀ? ਕੋਈ ਤੇਰੇ ਕੋਲ ਖੜਨ ਨੂੰ ਤਿਆਰ ਨਹੀਂ। ਅੱਗੋਂ ਸਰੋਵਰ ਦਾ ਉੱਤਰ ਸੀ, ਬਾਬਾ ਜੀ ਮੈਨੂੰ ਪਤਾ ਮੈਨੂੰ ਨੁਕਸ ਪੈ ਗਿਆ। ਕੋਈ ਸ਼ੱਕ ਨਹੀਂ, ਵਿਕਾਰੀ ਤੋਂ ਵਿਕਾਰੀ ਬੰਦੇ ਨੂੰ ਵੀ ਪਤਾ ਹੁੰਦਾ ਮੇਰੇ ਚ ਔਗਣ ਹੈ, ਪਰ ਉਹ ਵਿਚਾਰਾ ਬੇਬਸ ਕਈ ਵਾਰੀ ਹੋ ਜਾਂਦਾ। ਉਹ ਕਹਿੰਦਾ ਮੈਨੂੰ ਪਤਾ ਹੈ ਮੇਰੇ ਚ ਨੁਕਸ ਪੈ ਗਿਆ, ਮੇਰੇ ਦੇ ਵਿੱਚ ਮੇਰੇ ਚ ਘਾਟ ਆ ਗਈ। ਕਿਉਂ? ਕਹਿੰਦਾ ਅਸਲ ਚ ਬਾਬਾ ਜੀ ਜਿਹੜਾ ਇਹ ਪਾਣੀ ਮੇਰਾ ਦਿਸ ਰਿਹਾ ਸੀ, ਫੁੱਲ ਦਿਸ ਰਹੇ ਸਨ, ਇਹ ਤਾਂ ਸੋਹਣੇ ਲੱਗਦੇ ਸਨ ਕਿਉਂਕਿ ਮੈਂ ਸੋਮੇ ਨਾਲ ਜੁੜਿਆ ਹੋਇਆ ਸਾਂ। ਪਾਣੀ ਦਾ ਸੋਮਾ, ਚਸ਼ਮਾ ਕਹੋ, ਚਸ਼ਮੇ ਵਿੱਚੋਂ ਪਾਣੀ ਮੇਰੇ ਚ ਆ ਰਿਹਾ ਸੀ। ਜਿੰਨੀ ਦੇਰ ਤੱਕ ਉਸ ਚਸ਼ਮੇ ਨਾਲ ਮੇਰਾ ਸੰਬੰਧ ਸੀ, ਸੱਚਮੁੱਚ ਮੇਰੇ ਕੋਲ ਰੌਣਕ ਸੀ, ਨਿਰਮਲਤਾਈ ਸੀ, ਖੇੜਾ ਸੀ। ਜਿੱਦਣ ਦਾ ਮੈਂ ਚਸ਼ਮੇ ਨਾਲੋਂ ਟੁੱਟ ਗਿਆ, ਪਾਣੀ ਤੇ ਹੈ ਪਰ ਆਪਣੇ ਸੋਮੇ ਨਾਲੋਂ ਟੁੱਟ ਜਾਈਏ ਤੇ ਉਸ ਪਾਣੀ ਵਿੱਚ ਵੀ ਬੋ ਆ ਜਾਂਦੀ। ਯਾਦ ਰੱਖਿਓ, ਇਹਦਾ ਅਰਥ ਮਤਲਬ ਕੀ ਹੈ? ਜੇ ਇੱਕ ਪਾਣੀ ਦੇ ਚਸ਼ਮੇ ਨਾਲੋਂ ਝੀਲ ਟੁੱਟ ਜਾਏ, ਪਾਣੀ ਉਹੀ ਐਚ ਟੂ ਓ ਜੇ ਕਾਇਮ ਹੈ, ਐਚ ਟੂ ਓ ਹਾਈਡਰੋਜਨ ਆਕਸੀਜਨ, ਪਰ ਜਦੋਂ ਚਸ਼ਮੇ ਤੋਂ ਟੁੱਟ ਜਾਏ ਉਹ ਪਾਣੀ ਸੜਾਂਦ ਮਾਰਦਾ ਹੈ। ਸੱਚ ਇਹ ਵੇ ਟੁੱਟਿਆਂ ਹੋਇਆਂ ਵਿੱਚ ਵੀ ਆਤਮਾ ਹੈ, ਪਰ ਜਦੋਂ ਰੱਬ ਦੀ ਸਿਫਤ ਤੋਂ ਟੁੱਟ ਜਾਣ ਉਹਨਾਂ ਦਾ ਅੰਦਰ ਸੜਾਂਦ ਮਾਰਨ ਲੱਗ ਪੈਂਦਾ ਹੈ। ਕਿਉਂਕਿ ਆਤਮਾ ਵੀ ਖੇੜੇ ਵੀ ਤਾਂ ਹੈ ਜੇ ਸਿਫਤ ਸਲਾਹ ਨਾਲ ਆਪਾਂ ਜੁੜੇ। ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਪੱਬਰ ਤੂੰ ਹਰਿਆਵਲਾ। ਯਾਦ ਰੱਖਿਓ, ਦੁੱਖ ਵਿਛੋੜਾ, ਮਹਾਰਾਜ ਕਹਿੰਦੇ ਨੇ ਪੱਬਰ ਦਾ ਅਰਥ ਹੈ ਪਦਮਾਕਰ, ਇਹਦਾ ਮਤਲਬ ਜਿੱਥੇ ਕਮਲ ਦੇ ਫੁੱਲ ਪੈਦਾ ਹੁੰਦੇ। ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵਨ। ਮੈਂ ਅਰਥ ਥੋੜੇ ਜਿਹੇ ਕਰ ਦੇਣਾ, ਭਾਵੇਂ ਇਹਦੀ ਮੈਂ ਕਥਾ ਕਰ ਦਿੱਤੀ ਸ਼ਲੋਕ ਦੀ। ਕਵਲਾ ਕੰਚਨ, ਕਵਲ ਦੇ ਫੁੱਲ, ਕੰਚਨ ਦਾ ਅਰਥ ਹੈ ਸੋਨਾ, ਸੁਨਹਿਰੀ ਰੰਗ ਦੇ। ਐ ਪਦਮਾਕਰ, ਐ ਸਰੋਵਰ, ਤੇਰੇ ਪਾਸ ਹਰਿਆਵਲ ਸੀ, ਸੁਨਹਿਰੀ ਕਮਲ ਦੇ ਫੁੱਲ ਤੇਰੀ ਹਿੱਕ ਉੱਪਰ ਤੈਰ ਰਹੇ ਸਨ। ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵਨ, ਕਹਿ ਦੋਖੜੇ ਸੜਿਓ ਹੈ, ਤੈਨੂੰ ਕੀ ਦੁੱਖ ਪੈ ਗਿਆ ਓਏ, ਤੂੰ ਸਾਰੇ ਦਾ ਸਾਰਾ ਸੜ ਗਿਆ ਬਦਬੋਰ। ਕਹਿ ਦੋਖੜੇ ਸੜਿਓ ਹੈ, ਕਾਲੀ ਹੋਈ ਆ ਦੇਹੁਰੀ, ਤੇਰਾ ਜੁੱਸਾ, ਤੇਰੇ ਪਾਣੀ ਦਾ ਰੰਗ ਕਾਲਾ ਪੈ ਗਿਆ। ਮਹਾਰਾਜ ਕਹਿੰਦੇ ਕਹਿ ਦੋਖੜੇ ਸੜਿਓ ਹੈ, ਕਾਲੀ ਹੋਈ ਆ ਦਿਉਰੀ, ਨਾਨਕ ਮੈਂ ਤਨ ਭੰਗ। ਇੱਥੇ ਭੰਗ ਦਾ ਅਰਥ ਤੇ ਨੁਕਸ। ਸੱਚਮੁੱਚ ਬਾਬਾ ਜੀ ਕਿੱਡੀ ਰਹਿਮਤ ਕਰਦੇ। ਉਹ ਸਰੋਵਰ ਕਹਿੰਦਾ ਹਾਂ ਮੈਨੂੰ ਪਤਾ ਹੈ ਕਿ ਮੇਰੇ ਵਿੱਚ ਨੁਕਸ ਪੈ ਗਏ, ਮੇਰੇ ਕੋਲੋਂ ਲੋਕ ਨਹੀਂ ਆਉਂਦੇ। ਤੇ ਬਾਬਾ ਜੀ ਪੁੱਛਦੇ ਨੇ ਕਿਉਂ? ਹੁਣ ਅੱਗੇ ਸਰੋਵਰ ਉੱਤਰ ਦਿੰਦਾ, ਕਹਿੰਦਾ ਜਾਣਾ, ਜਾਣਾ ਦਰ ਤੇ ਮੈਨੂੰ ਸਮਝ ਹੈ, ਪਾਣੀ ਨਾ ਲਹਾ, ਜਿਹੜਾ ਚਸ਼ਮੇ ਦਾ ਪਾਣੀ ਸੀ ਉਹ ਮੇਰੇ ਕੋਲ ਆ ਹੀ ਨਹੀਂ ਰਿਹਾ, ਮੈਂ ਟੁੱਟ ਚੁੱਕਾ। ਜਾਣਾ ਮੈਨੂੰ ਸਮਝ ਕੇ ਪਾਣੀ ਨਾ ਲਹਾ, ਜੈ ਸੇਤੀ ਮੇਰਾ ਸੰਗ, ਜਿਹਦੇ ਨਾਲ ਮੇਰਾ ਰਿਸ਼ਤਾ ਸੀ, ਜਿਹਦੇ ਕਰਕੇ ਮੇਰੇ ਕੋਲ ਇੰਨਾ ਨਿਰਮਲ ਨੀਰ ਸੀ, ਮੇਰਾ ਉਹਦੇ ਨੂੰ ਰਿਸ਼ਤਾ ਹੀ ਟੁੱਟ ਗਿਆ। ਸੱਚ ਇਹ ਵੇ ਗੁਰੂ ਸਾਹਿਬ ਕਹਿੰਦੇ ਆ ਭਾਈ ਦੁਨੀਆ ਦੇ ਲੋਗੋ, ਸਾਡਾ ਰਿਸ਼ਤਾ ਪਰਮਾਤਮਾ ਨਾਲ ਹੈ। ਜਦੋਂ ਬੰਦਾ ਜਨਮ ਲੈ ਕੇ ਰੱਬ ਦੀ ਸਿਫਤ ਤੋਂ ਟੁੱਟ ਜਾਂਦਾ ਹੈ, ਇਹਦਾ ਪੂਰੀ ਦੀ ਪੂਰੀ ਜ਼ਿੰਦਗੀ ਸੜੇ ਹੋਏ ਪਾਣੀ ਦੀ ਤਰ੍ਹਾਂ ਹੋ ਜਾਂਦੀ ਹੈ। ਫਿਰ ਬੇਨਤੀ ਹੈ, ਜਾਣਾ ਪਾਣੀ ਨਾ ਲਹਾਂ, ਜੈ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੜੈ ਚੜੈ ਚਵਗਣ ਵਨ, ਕਿਉਂਕਿ ਮੈਂ ਪਾਣੀ ਨਾਲ ਟੁੱਟ ਚੁੱਕਾ ਹਾਂ। ਇਹਦਾ ਮਤਲਬ ਪਾਣੀ ਦਰਿਆ ਦਾ ਸੱਚ ਇਹ ਵੇ, ਝੀਲ ਦਾ ਆਪਣੇ ਸੋਮੇ ਤੋਂ ਟੁੱਟ ਜਾਏ ਤੇ ਸੱਚੀ ਮੁੱਚੀ ਉਹਨੂੰ ਰੋਗ ਲੱਗ ਜਾਂਦੇ ਆ, ਤੇ ਜਿਹੜਾ ਰੱਬ ਤੋਂ ਟੁੱਟ ਜਾਏ, ਵਿਛੜ ਜਾਏ, ਉਹਦੇ ਅੰਦਰ ਰੋਗ ਹੀ ਰੋਗ ਹੁੰਦੇ ਆ। ਦੂਸਰੀ ਬੇਨਤੀ, ਮੈਂ ਸਿਰਫ ਅਜੇ ਉਦਾਹਰਨਾਂ ਦੇਣੀਆਂ ਨੇ ਆਪ ਜੀ ਨੂੰ। ਗੁਰੂ ਅਰਜਨ ਸਾਹਿਬ ਜੀ ਦਾ ਇੱਕ ਬਚਨ ਹੈ, ਗੌੜੀ ਰਾਗ ਦੀ ਵਾਰ ਵਿੱਚ ਹੈ। ਹੁਣ ਅੱਜ ਕੱਲ੍ਹ ਉਹ ਰੁੱਖ ਜ਼ਿਆਦਾ ਸਾਨੂੰ ਲੱਭਦੇ ਨਹੀਂ, ਪੰਜਾਬ ਵਿੱਚ ਵੀ ਨਹੀਂ ਲੱਭਦੇ, ਰਾਜਸਥਾਨ ਵਿੱਚ ਕਿਤੇ ਕਿਤੇ ਹੈਗੇ, ਸ਼ਾਇਦ ਤੁਹਾਡੇ ਇੱਥੇ ਵੀ ਹੋਣ। ਅੱਕ ਦਾ ਪੇਡਾ, ਗੁਰੂ ਗ੍ਰੰਥ ਸਾਹਿਬ ਵਿੱਚ ਅੱਕ ਦਾ ਬੜੀ ਵਾਰੀ ਜ਼ਿਕਰ ਕੀਤਾ ਹੈ ਜੀ, ਭਾਈ ਗੁਰਦਾਸ ਸਾਹਿਬ ਨੇ ਕੀਤਾ ਹੈ। ਅੱਕ ਜਿਹੜਾ ਹੈ, ਜਿੰਨੀ ਜ਼ਿਆਦਾ ਗਰਮੀ ਪੈਂਦੀ ਹੈ ਓਨਾ ਜ਼ਿਆਦਾ ਪ੍ਰਫੁੱਲਤ ਹੁੰਦਾ ਹੈ। ਇਹ ਔੜ ਵਿੱਚ, ਔੜ ਵਿੱਚ, ਰੋੜਾਂ ਵਿੱਚ, ਮਾਰੂਥਲ ਵਿੱਚ ਇਹ ਪ੍ਰਫੁੱਲਤ ਹੁੰਦਾ ਹੈ। ਤੇ ਇਹਨੂੰ ਜਦੋਂ ਫਲ ਲੱਗਦਾ ਅੱਕ ਨੂੰ, ਜਿੰਨਾ ਬਜ਼ੁਰਗਾਂ ਦੇਖਿਆ ਹੋਣਾ, ਅੱਕ ਦੇ ਫਲ ਦੀ ਸ਼ਕਲ ਇਸ ਤਰ੍ਹਾਂ ਲੱਗਦੀ ਜਿਵੇਂ ਅੰਬ ਨੂੰ ਕੱਚੀਆਂ ਅੰਬੀਆਂ ਲੱਗੀਆਂ ਹੁੰਦੀਆਂ। ਸ਼ਾਇਦ ਅੱਕ ਦੇਖਿਆ ਹੋਵੇ ਆਪ ਜੀ ਨੇ ਕਿ, ਕਿ ਮੈਨੂੰ, ਕਿਉਂਕਿ ਹੁਣ ਕਈ ਵਾਰੀ ਬਾਣੀ ਵਿੱਚੋਂ ਵੀ ਉਦਾਹਰਨਾਂ ਲੱਭਦੇ ਆ ਨਾ, ਸਾਨੂੰ ਉਹ ਸਮਝਾਉਣ ਵਾਸਤੇ ਵੀ ਸਮਝਾਉਣਾ ਪੈਂਦਾ ਆਪਣੇ ਆਪ ਨੂੰ ਵੀ ਹੈ ਕੀ। ਹੁਣ ਅੱਕ ਦਾ ਜਿਹੜਾ ਪੇਡਾ ਹੈ ਉਹ ਜ਼ਮੀਨ ਦੇ ਉੱਤੇ ਹੁੰਦਾ, ਉਹਨੂੰ ਜਿਹੜੇ ਫਲ ਲੱਗਦੇ ਆ ਉਹ ਬਿਲਕੁਲ ਇਸੇ ਤਰ੍ਹਾਂ ਜਿਵੇਂ ਸਿੰਮਲ ਦੇ ਨੇ।
ਆਕਾਰ ਉਸ ਦੇ ਫਲਾਂ ਦਾ ਅੰਬ ਦੀ ਅੰਬੀਆਂ ਦੀ ਤਰ੍ਹਾਂ, ਜਿਵੇਂ ਕੱਚੀ ਅੰਬੀ ਹਰੇ ਰੰਗ ਦੀ ਹੁੰਦੀ, ਪਰ ਜਦੋਂ ਸਾਉਣ ਵਰਸਦਾ ਹੈ ਨਾ, ਉਹਦੀ ਬਦਕਿਸਮਤੀ ਉਹਦੇ ਫਲ ਟੁੱਟਣੇ ਸ਼ੁਰੂ ਹੋ ਜਾਂਦੇ। ਇਸੇ ਕਰਕੇ ਉਹਨੂੰ ਸਾਕਤ ਨਾਲ ਤੁਲਨਾ ਦਿੱਤੀ ਭਾਈ ਗੁਰਦਾਸ ਸਾਹਿਬ ਨੇ। ਕਹਿੰਦੇ ਜਿੰਨੀ ਤੇਜ਼ ਗਰਮੀ ਪੈਂਦੀ ਏ ਓਨਾ ਅੱਕ ਖਿੜਦਾ ਹੈ, ਜਦੋਂ ਮੀਂਹ ਪੈਂਦਾ ਹੈ ਉਦੋਂ ਸੜਦਾ ਹੈ। ਕਹਿੰਦੇ ਸਾਕਤ ਬੰਦਾ ਜਿਤਨੀ ਵਾਸ਼ਨਾ ਦੀ ਤਪਸ਼ ਪੈਂਦੀ ਏ ਓਨਾ ਖੁਸ਼ ਹੁੰਦਾ, ਜਦੋਂ ਰੱਬ ਦੀ ਬੰਦਗੀ ਦੀ ਮੀਂਹ ਪੈਣ ਲੱਗ ਪੈਂਦਾ ਸੜਨ ਲੱਗ ਪੈਂਦਾ। ਅੱਕ ਨੂੰ ਸਾਕਤ ਨਾਲ ਵੀ ਤੁਲਨਾ ਦਿੱਤੀ, ਪਰ ਇੱਥੇ ਉਹਦਾ ਪੋਜ਼ਿਟਿਵ ਵਾਸ ਲਿਖ ਲਿਆ ਹੈ ਵੀ ਅੱਕ ਦਾ ਪੇਡਾ, ਉਹਦਾ ਲੱਗਾ ਹੋਇਆ ਫਲ ਟੁੱਟ ਜਾਂਦਾ ਹੈ। ਜਦੋਂ ਫਲ ਟੁੱਟਦਾ ਹੈ ਤੇ ਉਹਦੇ ਉੱਪਰ ਜਿਹੜਾ ਛਿਲਕਾ ਉਹ ਪਾਟ ਜਾਂਦਾ ਆਪਣੇ ਆਪ। ਛਿਲਕਾ ਪਾਟਣ ਤੋਂ ਬਾਅਦ ਉਸ ਵਿੱਚੋਂ ਨਿੱਕੇ ਨਿੱਕੇ ਰੂੰ ਦੇ ਤੂੰਬੇ ਨਿਕਲਦੇ ਆ, ਕਿਉਂਕਿ ਉਹਦੇ 'ਚ ਰਸ ਨਹੀਂ ਹੁੰਦਾ। ਉਸ ਰੂੰ ਦੇ ਤੂੰਬਿਆਂ ਦੇ ਵਿੱਚ ਬੀਜ ਹੁੰਦਾ, ਬੀਜ ਨਾਲ ਚਿੱਟੇ ਰੰਗ ਦਾ, ਸ਼ਵੇਤ ਰੰਗ ਦਾ, ਇਹ ਜਿਵੇਂ ਧਾਗਾ ਟਾਈਪ ਹੁੰਦਾ ਜੀ, ਨਿੱਕਾ ਜਿਹਾ ਪਤਲਾ ਬਰੀਕ ਰੂੰ। ਹੁਣ ਜਦੋਂ ਹਵਾ ਚੱਲਦੀ ਏ ਤੇ ਉਹ ਇੱਕ ਇੱਕ ਫਲ ਦੇ ਵਿੱਚੋਂ ਹਜ਼ਾਰਾਂ ਹਜ਼ਾਰਾਂ, ਇੱਕ ਦੋ ਨਹੀਂ ਹਜ਼ਾਰਾਂ ਹਜ਼ਾਰਾਂ ਨਿੱਕੇ ਨਿੱਕੇ ਸ਼ਵੇਤ ਰੰਗ ਦੇ ਜਿਹੜੇ ਤੂੰਬੇ ਨੇ ਉਹ ਉੱਡਦੇ ਨੇ ਰੂੰ ਦੇ ਤੂੰਬਿਆਂ ਦੀ ਤਰ੍ਹਾਂ। ਤੇ ਗੁਰੂ ਅਰਜਨ ਦੇਵ ਇਸ ਲੰਘਦੇ ਹੋਏ ਇੱਕ ਤੂੰਬੇ ਨਾਲ ਗੱਲ, ਤੂੰਬਾ ਸਮਝਦੇ ਨੀ, ਟੁਕੜਾ, ਸਿੱਧੀ ਜਿਹੀ ਗੱਲ, ਛੋਟਾ ਜਿਹਾ ਟੁਕੜਾ, ਉਹਦੇ ਨਾਲ ਗੱਲ ਕਰਦੇ ਆ ਵੀ ਤੂੰ ਹੈ ਕੌਣ? ਉਹ ਕਹਿੰਦਾ ਮੈਂ ਅੱਕ ਦਾ ਹਿੱਸਾ ਵਾਂ। ਮਹਾਰਾਜ ਕਹਿੰਦੇ ਤੂੰ ਤਾਂ ਅੱਕ ਦੇ ਕੰਠ ਨਾਲ ਲੱਗਾ ਸੈਂ। ਕਹਿੰਦਾ ਹਾਂ ਬਾਬਾ ਜੀ, ਜਿੰਨੀ ਦੇਰ ਤੱਕ ਅੱਕ ਦੇ ਕੰਠ ਨਾਲ, ਟਾਹਣੀ ਨਾਲ ਜੁੜੇ ਸਾਂ, ਸੱਚਮੁੱਚ ਲੋਕ ਸਾਡੇ ਤੇ ਪ੍ਰਭ ਸਾਨੂੰ ਸਮਝਦੇ ਸਨ ਕਿ ਰਸਦਾਇਕ ਫਲ ਹਾਂ, ਪਰ ਜਦੋਂ ਟਾਹਣੀ ਤੋਂ ਟੁੱਟ ਗਏ, ਸਾਡੇ ਇੱਕ ਫਲ ਵਿੱਚੋਂ ਹਜ਼ਾਰਾਂ ਹਜ਼ਾਰਾਂ ਨਿੱਕੇ ਨਿੱਕੇ ਰੂੰ ਦੇ ਤਿਣਕੇ ਨਿਕਲੇ। ਗੁਰੂ ਅਰਜਨ ਸਾਹਿਬ ਕਹਿੰਦੇ ਉਹ ਬੰਦਿਆ, ਅੱਕ ਦਾ ਫਲ ਟਾਹਣੀ ਨਾਲੋਂ ਟੁੱਟ ਜਾਏ, ਵਿਛੜ ਜਾਏ, ਵਿਚਾਰ ਤੋਂ ਦੂਰ ਨਹੀਂ ਜਾਣਾ, ਦੁੱਖ ਵਿਛੋੜਾ। ਗੁਰੂ ਨਾਨਕ ਸਾਹਿਬ ਦਾ ਸ਼ਬਦ ਚੇਤੇ ਰੱਖ, ਇੱਕ ਫਲ ਟਾਹਣੀ ਤੋਂ ਟੁੱਟ ਜਾਏ, ਉਹਦੇ ਵਿੱਚੋਂ ਹਜ਼ਾਰਾਂ ਹਜ਼ਾਰਾਂ ਟੁਕੜੇ ਤਿਣਕੇ ਨਿਕਲਦੇ ਆ। ਗੁਰਮੁਖੋ, ਜਿਹਦਾ ਬੰਦੇ ਦਾ ਅੰਦਰ ਬਾਣੀ ਤੋਂ ਵਿਛੜ ਜਾਏ, ਉਹਦੇ ਮਨ ਵਿੱਚੋਂ ਹਜ਼ਾਰਾਂ ਹਜ਼ਾਰਾਂ ਸੰਕਲਪ ਉੱਠਦੇ, ਉਹਦਾ ਮਨ ਟਿਕਿਆ ਕਿੱਥੇ, ਕਿਉਂਕਿ ਵਿਛੜਿਆ ਹੋਇਆ ਟੁਕੜੇ ਕਰਦਾ। ਗੁਰੂ ਨਾਨਕ ਸਾਹਿਬ ਜੀ ਦੇ ਇਸ ਬਚਨ ਦੀ ਪ੍ਰੋੜਤਾ ਲਈ ਗੁਰੂ ਅਰਜਨ ਸਾਹਿਬ ਦਾ ਸ਼ਬਦ ਹੈ ਖੱਖੜੀਆਂ ਸੁਹਾਵੀਆਂ। ਯਾਦ ਰੱਖੇ ਤੇ ਲਫ਼ਜ਼ ਖੱਖੜੀਆਂ। ਤੇ ਜਿਹੜੇ ਬਾਹਰ ਚੋਂ ਆਏ ਨਾ ਪਾਕਿਸਤਾਨ ਨੂੰ, ਸ਼ਾਇਦ ਉਹਨੂੰ ਪਤਾ ਹੋਵੇ, ਖੱਖੜੀ ਖਰਬੂਜੇ ਨੂੰ ਵੀ ਕਹਿੰਦੇ ਸਨ ਸਾਡੇ ਹੱਥ, ਤੇ ਕੱਕੜੀ ਤਰ ਨੂੰ ਕਹਿੰਦੇ ਸਨ, ਕੱਕੜੀਆਂ ਤਰਾਂ ਨੂੰ ਕਹਿੰਦੇ ਸਨ ਤੇ ਖੱਖੜੀਆਂ ਖਰਬੂਜ਼ੇ ਨੂੰ ਕਹਿੰਦੇ ਸਨ। ਪਰ ਇੱਥੇ ਖੱਖੜੀਆਂ ਦਾ ਅਰਥ ਹੈ ਕਿ ਉਹ ਅੱਕ ਦਾ ਫਲ ਜਿਹੜਾ ਟੁਕੜੇ ਟੁਕੜੇ ਹੋ ਚੁੱਕਾ ਹੈ, ਜਿਹੜਾ ਵਿਛੜ ਗਿਆ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਓ ਦੁੱਖ ਵਿਛੋੜਾ। ਸੱਚੀ ਮੁੱਚੀ ਇਹਨਾਂ ਦਾ ਆਪਣੇ ਮਾਲਕ ਨਾਲੋਂ ਵਿਛੋੜਾ ਪੈ ਗਿਆ। ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਿਸੈ ਗੰਠੇ, ਤੇ ਧਣੀ ਦਾ ਅਰਥ ਪਰਮਾਤਮਾ। ਜਿਵੇਂ ਅੱਕ ਆਪਣੀ ਟਾਹਣੀ ਤੋਂ ਟੁੱਟ ਜਾਏ ਉਹਦੇ ਹਜ਼ਾਰਾਂ ਟੁਕੜੇ ਹੁੰਦੇ ਆ, ਜਿਹੜਾ ਆਪਣੇ ਰੱਬ ਤੋਂ ਟੁੱਟ ਜਾਏ ਉਹਦੇ ਮਨ ਦੇ ਵੀ ਹਜ਼ਾਰਾਂ ਟੁਕੜੇ ਹੋ ਜਾਂਦੇ, ਟਿਕਦੇ ਹੀ ਨਹੀਂ। ਇਹਦਾ ਮਤਲਬ ਪਹਿਲੀ ਪਾਣੀ ਦੀ ਉਦਾਹਰਨ, ਦੂਸਰੀ ਅਸੀਂ ਅੱਕ ਦੇ ਪੇਡੇ ਦੀ ਉਦਾਹਰਨ ਲਈ ਵਿਛੋੜਾ। ਤੀਸਰੀ ਮੈਂ ਇੱਕ ਬੇਨਤੀ ਹੋਰ ਆਪ ਨੂੰ ਕਰਨਾ। ਦੇਖੋ, ਜਦੋਂ ਮਹਾਂਪੁਰਖ ਬਾਣੀ ਉਚਾਰਦਾ ਨਾ, ਯਾਦ ਰੱਖਿਓ, ਕਵਿਤਾ ਵਿੱਚ ਕਵੀ ਜਾਂ ਸ਼ਾਇਰੀ ਕਰਨ ਵਾਲਾ ਸ਼ਾਇਰ ਉਹ ਸੱਚਮੁੱਚ, ਮੈਂ ਤੁਹਾਨੂੰ ਅੱਗੇ ਕਿਹਾ, ਗੱਲ ਸਮਝਾਉਣ ਲਈ ਆਪਣੇ ਕੋਲੋਂ ਰੁੱਖਾਂ ਨਾਲ ਵੀ ਗੱਲਾਂ ਕਰਨ ਲੱਗ ਪੈਂਦਾ। ਹੁਣ ਇੱਕ ਮੈਂ ਉਦਾਹਰਨ ਆਪ ਜੀ ਨੂੰ ਹੋਰ ਦੇਣੀ ਕਿ ਵਿਛੋੜਾ ਕੀ। ਆਪ ਸਭ ਨੂੰ ਪਤਾ ਹੈ ਮੰਦਰ ਦੇ ਵਿੱਚ ਸੰਖ ਪੂਰਿਆ ਜਾਂਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਫਿਰ ਕਿਰਪਾ ਕਰਕੇ ਨਾ ਜੀ ਨਗਾਰੇ ਦੀ ਦਾਤ ਬਖਸ਼ੀ ਸੀ। ਗੁਰਦੁਆਰੇ ਵਿੱਚ ਨਗਾਰਾ ਵੱਜਦਾ ਹੈ। ਜਦੋਂ ਆਪ ਸੰਖ ਸੁਣਦੇ ਹੋ, ਮੰਦਰ ਵਿੱਚ ਸੰਖ ਪੂਰਿਆ ਜਾਂਦਾ ਹੈ, ਉਹਦੀ ਆਵਾਜ਼ ਬਹੁਤ ਦੂਰ ਤੱਕ ਜਾਂਦੀ ਹੈ। ਕਬੀਰ ਸਾਹਿਬ ਜੀ ਦਾ ਬਚਨ ਹੈ, ਕਹਿੰਦੇ ਇੰਨੀ ਦੂਰ ਤੱਕ ਆਵਾਜ਼ ਗਈ ਤੇ ਉਹ ਸੰਖ ਨੂੰ ਕਹਿੰਦੇ ਆ ਤੂੰ ਕਿੰਨਾ ਖੁਸ਼ਕਿਸਮਤ ਕਿ ਸਵੇਰੇ ਸਵੇਰੇ ਮੰਦਰ ਦੇ ਵਿੱਚ ਪੁਜਾਰੀ ਤੈਨੂੰ ਧੋ ਕੇ ਭਗਵਾਨ ਦੀ ਮੂਰਤੀ ਦੇ ਪੈਰਾਂ 'ਚ ਰੱਖਦਾ। ਉਹਨਾਂ ਦੇ ਮਤ ਮੁਤਾਬਕ, ਚੇਤੇ ਰੱਖਿਓ, ਉਹਨਾਂ ਦੇ ਮਤ ਮੁਤਾਬਕ ਭਗਵਾਨ ਦੀ ਮੂਰਤੀ ਦੇ ਸਾਹਮਣੇ ਰੱਖਦਾ ਤੇ ਤੂੰ ਸਵੇਰੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਨਾ। ਮਹਾਰਾਜ ਕਹਿੰਦੇ ਨਹੀਂ, ਉਹ ਸੰਖ ਪੁਕਾਰ ਕੇ ਕਹਿੰਦਾ ਕਿ ਜਦੋਂ ਮੇਰੇ ਵਿੱਚ ਫੂਕ ਮਾਰਦਾ, ਮੈਨੂੰ ਹਵਾ ਦਿੰਦਾ, ਮੈਂ ਇੰਨੀ ਉੱਚੀ ਸਾਰੀ ਢਾਹ ਮਾਰਨਾ। ਢਾਹ ਸ਼ਬਦ ਸਮਝਦੇ ਆ ਨਾ, ਜੇ ਵੈਣ ਪਾਣੇ ਢਾਹਾਂ ਮਾਰਨੀ, ਮੈਂ ਇੰਨੀ ਉੱਚੀ ਸਾਰੀ ਢਾਹ ਮਾਰਨਾ ਕਿ ਮੇਰੀ ਆਵਾਜ਼ ਸਮੁੰਦਰ ਦੇ ਗਹਿਰੇ ਪਾਣੀ ਤੱਕ ਪਹੁੰਚ ਜਾਏ। ਮੈਂ ਆਪਣੇ ਵਰਗੇ ਸੰਖਾਂ ਨੂੰ ਕਹਿਣਾ ਚਾਹਨਾ, ਆਪਣਾ ਆਪਾ ਭਾਵੇਂ ਖਾਰਾ ਪਾਣੀ ਕਹੇ, ਭਾਵੇਂ ਉਹਦੀਆਂ ਲਹਿਰਾਂ ਦੁਫੇੜਾ ਵੀ ਮਾਰਨ, ਪਰ ਕਦੀ ਆਪਣੇ ਸਮੁੰਦਰ ਨੂੰ ਛੱਡਿਓ ਨਾ। ਮੈਂ ਵਿਛੜ ਗਿਆ ਵਾਂ, ਭਾਵੇਂ ਭਗਵਾਨ ਦੀ ਮੂਰਤੀ ਕੋਲ ਰੱਖਿਆ ਮੈਨੂੰ, ਪਰ ਆਪਣੇ ਘਰੋਂ ਵਿਛੜੇ ਹੋਏ ਨੂੰ ਢਾਹਾਂ ਮਾਰ ਕੇ ਰੋਣਾ ਪੈਂਦਾ, ਕੇ ਰੋਣਾ ਪੈਂਦਾ।